Jagat Sewak ਦੇਖ ਰਹੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਬੀਤੇ ਦਿਨ ਦੇ ਵਿੱਚ ਪਿੰਡ ਮਾਹਲਾ ਕਲਾਂ ਉੱਥੇ ਇੱਕ ਐਡਵੋਕੇਟ ਨਾਲ ਬਦਸਲੂਕੀ ਹੋਣ ਦਾ ਮਾਮਲਾ ਸਾਹਮਣੇ ਆਇਆ। ਕੀ ਬਦਸਲੂਕੀ ਹੋਈ ਆ, ਇਹ ਤਾਂ ਉਹਨਾਂ ਨਾਲ ਗੱਲਬਾਤ ਕਰਕੇ ਹੀ ਪਤਾ ਲੱਗੂਗਾ, ਪਰ ਸੁਣਨ ਵਿੱਚ ਆਇਆ ਵੀ ਦੋਨਾਂ ਤਰ੍ਹਾਂ ਦਾ ਕੋਈ ਪੈਸੇ ਨੂੰ ਲੈਣ ਦੇਣ ਨੂੰ ਲੈ ਕੇ ਜਿਹੜਾ ਉਹ ਝਗੜਾ ਵਧਿਆ ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜੀ ਕਹਾਣੀ ਹੈ ਪੁਸਤਕ ਵੀ ਜਿਹੜੀ ਇਹ ਪਹੁੰਚ ਗਈ ਹੈਗੀ ਹੈ। ਤੇ ਅਸੀਂ ਐਡਵੋਕੇਟ ਰੌਣਕ ਸਿੰਘ ਰਾਣਾ, ਜੋ ਕਿ ਮੱਲਕੇ ਪਿੰਡ ਦੇ ਰਹਿਣ ਵਾਲੇ ਹੈਗੇ ਆ ਤੇ ਬਾਘਾਪੁਰਾਣਾ ਦੇ ਵਿੱਚ ਬੈਠਦੇ ਹੈਗੇ ਆ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰ ਕੀਤੀ ਹੈਗੀ ਆ। ਉਹਨਾਂ ਦਾ ਵੀ ਮੰਨਿਆ ਉਹਨਾਂ ਵੱਲੋਂ ਵੀ ਉਹਨਾਂ ਦਾ ਕਿਸੇ ਕੇਸ ਨੂੰ ਲੈ ਕੇ ਜਿਹੜੀ ਇਹ ਪੈਸੇ ਦੀ ਲੈਣ ਦੇਣ ਦੀ ਜਿਹੜੀ ਸਾਰੀ ਗੱਲਬਾਤ ਚੱਲਦੀ ਪਈ ਸੀਗੀ। ਦੂਜੇ ਪਾਸੇ ਜਿਹੜੇ ਬਲਵਿੰਦਰ ਸਿੰਘ ਹੋਣੀ ਆ ਪਿੰਡ ਮਾਹਲਾ ਕਲਾਂ ਦੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕੀਤੀ। ਉਹਨਾਂ ਨੇ ਵੀ ਇਹੀ ਗੱਲ ਦੱਸੀ ਹੈਗੀ ਆ, ਕੋਈ ਪੈਸਿਆਂ ਨੂੰ ਲੈ ਕੇ ਜਿਹੜੀ ਕੋਈ ਸ- ਜਿਹੜਾ ਉਹਨਾਂ ਦੀ ਅ, ਪਿਛਲੇ ਲੰਬੇ ਸਮੇਂ ਤੋਂ ਗੱਲਬਾਤ ਚੱਲਦੀ ਪਈ ਸੀ, ਉਸ ਨੂੰ ਲੈ ਕੇ ਜਿਹੜੀ ਬਹਿਸ ਆ ਜਿਹੜੀ ਹੋਈ ਆ। ਪਰ ਰਾਣਾ ਮਲਕ ਨੇ ਇਹ ਕਿਹਾ ਹੈਗਾ ਉਹਨਾਂ ਦੇ ਨਾਲ ਧੱਕਾ ਮੁੱਕੀ ਕੀਤੀ ਗਈ ਹੈ ਤੇ ਉਹਨਾਂ ਦੀ ਕੋਈ ਸ- ਸੋਨੇ ਦੀ ਚੇਨ ਆ ਜਿਹੜੀ ਉਹ ਵੀ ਉਸ ਸਮੇਂ ਜਿਹੜੀ ਗੁੰਮ ਹੋ ਗਈ ਹੈ। ਇਹ ਆਰੋਪ ਉਹਨਾਂ ਵੱਲੋਂ ਲਾਏ ਗਏ ਆ। ਦੂਜੇ ਪਾਸੇ ਜਿਹੜੇ ਸਾਬਕਾ ਪ੍ਰਧਾਨ ਬਾਰ ਐਸੋਸੀਏਸ਼ਨ ਦੇ ਸਰਦਾਰ ਹਰਜੀਤ ਸਿੰਘ ਬਰਾੜ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕੀਤੀ ਆ। ਉਹਨਾਂ ਦਾ ਕੀ ਕਹਿਣਾ ਉਹ ਵੀ ਤੁਹਾਨੂੰ ਸੁਣਾਉਂਦੇ ਆ। ਤੇ ਤੁਸੀਂ ਅਹ, ਹੋਰ ਅਪਡੇਟ ਲੈਣ ਵਾਸਤੇ ਸਾਡਾ Jagat Sewak ਚੈਨਲ ਜਿਹੜਾ YouTube ਤੇ Facebook channel ਤੁਸੀਂ ਲਾਈਕ ਕਰਕੇ ਰੱਖੋ ਤਾਂ ਕਿ ਤੁਹਾਨੂੰ ਨਵੀਂ ਨਵੀਂ ਅਪਡੇਟ ਦਿੰਦੇ ਰਹੀਏ। ਐਡਵੋਕੇਟ ਸਾਹਿਬ, ਇੱਕ ਮਾਮਲਾ ਹੋਇਆ ਤੁਹਾਡੇ ਨਾਲ ਮਾਹਲਾ ਪਿੰਡ ਦੇ ਵਿੱਚ, ਇਹ ਕਹਾਣੀ ਕੀ ਹੈ?
ਇਹ ਜੀ ਤਕਰੀਬਨ ਦੋ ਸਾਲ ਪਹਿਲਾਂ ਮੇਰੇ ਕੋਲ ਇੱਕ ਜਗਜੀਤ ਸਿੰਘ ਨਾਂ ਦਾ ਬੰਦਾ ਆਇਆ ਸੀਗਾ। ਉਹਦੇ ਪਿਤਾ ਦਾ ਨਾਮ ਮਾਨ ਸਿੰਘ ਹੈ ਜੀ। ਉਹਨਾਂ ਦੀ ਦੋ ਭਰਾਵਾਂ ਦੀ ਤਕਸੀਮ ਹੋਈ ਸੀ ਤੇ ਉਹਦੇ ਵਿੱਚ ਨਾ ਜੀ ਪਹਿਲਾਂ ਸਾਂਝੇ ਖਾਤੇ ਲਿਮਟਾਂ ਵੱਜੀਆਂ ਸੀ ਦੋਨਾਂ ਭਰਾਵਾਂ ਦੀਆਂ, ਉਸ ਤੋਂ ਬਾਅਦ ਤਕਸੀਮ ਹੋ ਗਈ। ਤਕਸੀਮ ਹੋਣ ਤੋਂ ਬਾਅਦ ਜਿਹੜੇ ਨੰਬਰ ਜਗਜੀਤ ਸਿੰਘ ਨੂੰ ਚਲੇ ਗਏ, ਜਗਜੀਤ ਸਿੰਘ ਨੇ ਉਹ ਫੱਕ ਕਰਾਤੇ, ਪਰ ਜਿੱਥੇ ਬੋਹੜ ਸਿੰਘ ਦੀ ਲਿਮਟ ਸੀਗੀ ਉਹ ਸਾਂਝੇ ਖਾਤੇ ਵਾਲੇ ਨੰਬਰਾਂ ਤੇ ਚਲੀ ਗਈ। ਮੇਰੇ ਕੋਲੇ ਜਗਜੀਤ ਸਿੰਘ ਆਇਆ ਕਿ ਲਿਮਟ ਵੱਡੀ ਕਰਨੀ ਆ ਜੀ, ਵੱਡੀ ਕਰਨੀ ਆ ਤੇ ਨਵੀਂ ਕਰਨੀ ਆ। ਪਰ ਮੈਂ ਉਹਨਾਂ ਨੂੰ ਕਿਹਾ ਜੀ ਲਿਮਟ ਛੋਟੀ ਬਣੂਗੀ ਤੁਹਾਡੀ, ਜਿਹੜੀ ਤਕਰੀਬਨ ਚਾਰ ਪੰਜ ਏਕੜ ਜ਼ਮੀਨ ਸਾਫ਼ ਪਈ ਆ, ਬਾਕੀ ਜਿਹੜੇ ਹੈਗਾ ਵੀ ਜਿਹੜੀ ਤੁਹਾਡੇ ਹਿੱਸੇ ਜ਼ਮੀਨ ਆਈ ਆ ਉਹ ਬੋਹੜ ਸਿੰਘ ਦੇ ਉਹਦੇ ਤੇ ਕਰਜ਼ਾ ਲਿਆ ਹੋਇਆ ਜੀ, ਬੋਹੜ ਸਿੰਘ ਤੇ ਉਹਨਾਂ ਦਾ ਬੇਟਾ ਅਵਤਾਰ ਸਿੰਘ। ਤੇ ਜਗਜੀਤ ਸਿੰਘ ਕਹਿੰਦੇ ਚਲੋ ਇੱਕ ਵਾਰੀ ਇੰਨੀ ਲਿਮਟ ਹੀ ਆਪਾਂ ਕਰ ਲੈਂਦੇ ਜੀ, ਪਰ ਤੁਸੀਂ ਸਾਡਾ ਮਸਲਾ ਹੱਲ ਕਰਕੇ ਨਾ ਇਹਨੂੰ ਕਲੀਅਰ ਕਰਾ ਕੇ ਤੇ ਸਾਡੀ ਵੱਡੀ ਲਿਮਟ ਕਰਾ ਦਿਓ ਜੀ। ਮੈਂ ਕਿਹਾ ਜੀ ਚਲੋ ਠੀਕ ਹੈ ਜੀ। ਚਲੋ ਇਹਨਾਂ ਨੇ ਦੋ ਚਾਰ ਦਿਨ ਪਾਏ, ਵਾਪਸ ਮੇਰੇ ਕੋਲੇ ਆ ਗਏ ਜੀ। ਇੱਕ ਨਾਲ ਕੋਈ ਪੰਚਾਇਤ ਮੈਂਬਰ ਲੈ ਕੇ ਆਏ ਸੀਗੇ ਜੀ, ਇਹ ਨਹੀਂ ਪਤਾ ਮੈਨੂੰ ਵੀ ਸਾਬਕਾ ਸੀ ਜਾਂ ਮੌਜੂਦਾ ਸੀ। ਪਰ ਉਦੋਂ ਇਹਨਾਂ ਬੰਦਿਆਂ ਨੇ ਮੈਨੂੰ ਇਹ ਗੱਲ ਕਹੀ ਕਿ ਸਾਡਾ ਜੀ ਜਿਹੜਾ ਝਗੜਾ ਦੋਨਾਂ ਪਰਿਵਾਰਾਂ ਦਾ, ਦੋਨਾਂ ਭਰਾਵਾਂ ਦਾ, ਤੁਸੀਂ ਕੋਈ ਇਸ ਤਰ੍ਹਾਂ ਦਾ ਹੱਲ ਲੱਭੋ ਕਿ ਸਾਡਾ ਝਗੜਾ ਵੀ ਨਾ ਵਧੇ ਤੇ ਸਾਡੀਆਂ ਸਾਡੀ ਜਿਹੜੀ ਜ਼ਮੀਨ ਵੀ ਕਲੀਅਰ ਹੋ ਜੇ। ਤੇ ਉਸ ਤੋਂ ਬਾਅਦ ਕੀ ਹੋਇਆ ਕਿ ਦੋ ਤਿੰਨ ਵਾਰ ਇਹ ਮੇਰੇ ਕੋਲੇ ਆਉਂਦੇ ਜਾਂਦੇ ਰਹੇ। ਮੈਂ ਇਹਨਾਂ ਨੂੰ ਦੱਸਦਾ ਰਿਹਾ ਮੈਨੂੰ ਇਹ ਡਾਕੂਮੈਂਟ ਚਾਹੀਦੇ, ਇਹ ਡਾਕੂਮੈਂਟ ਚਾਹੀਦੇ ਆ। ਮੈਨੂੰ ਸਾਰੇ ਇਹਨਾਂ ਨੇ ਡਾਕੂਮੈਂਟ ਪ੍ਰੋਵਾਈਡ ਕਰਾਏ, ਮੈਂ ਇਹਨਾਂ ਨੂੰ ਸਾਰੀ ਗੱਲਬਾਤ ਸਮਝਾਈ ਜੀ।
ਇਹਨਾਂ ਨੂੰ ਕਿਹਾ ਕਿ ਤੁਸੀਂ ਇੱਕ ਵਾਰ ਪੰਚਾਇਤੀ ਲੈਵਲ ਤੇ ਗੱਲ ਕਰ ਲਓ ਜੀ। ਇਹ ਕਹਿੰਦੇ ਵੀ ਚਲੋ ਪੰਚਾਇਤੀ ਲੈਵਲ ਤੇ ਗੱਲ ਕਰਕੇ ਦੇਖਦੇ ਹਾਂ, ਪਰ ਪੰਚਾਇਤੀ ਲੈਵਲ ਤੇ ਗੱਲ ਕਰਨ ਤੋਂ ਬਾਅਦ ਇਹ ਬੰਦੇ ਕਹਿੰਦੇ ਜੀ ਉਹ ਬੰਦੇ ਆਖੇ ਨਹੀਂ ਲੱਗ ਰਹੇਗੇ ਸਾਡੇ, ਉਹ ਮਤਲਬ ਕਿ ਬੰਦੇ ਥੋੜ੍ਹੇ ਜਿਹੇ ਜ਼ਿਆਦਾ ਹੈਗੇ ਆਪਣਾ ਸਖਤ ਸੁਭਾਅ ਦੇ, ਸਾਡੇ ਸੱਟ ਮਾਰਨਗੇ, ਤੁਸੀਂ ਕੋਈ ਨਾ ਕੋਈ ਹੱਲ ਲੱਭੋ ਜੀ। ਇਹਨਾਂ ਨੂੰ ਦੱਸਿਆ ਕਿ ਫਿਰ ਜੀ ਆਪਣਾ ਇਹ ਤਾਂ ਫੱਕ ਕਰਾਉਣ ਵਾਸਤੇ ਤੇ ਦਾਅਵਾ ਪਾਉਣਾ ਪਊਗਾ ਜੀ। ਕਹਿੰਦੇ ਜੀ ਦਾਅਵੇ ਦਾ ਪ੍ਰੋਸੈਸ ਬਹੁਤ ਜ਼ਿਆਦਾ ਲੰਬਾ ਹੋ ਜਾਣਾ ਹੈ, ਕੋਈ ਹੋਰ ਹੱਲ ਹੋਰ। ਮੈਂ ਕਿਹਾ ਜੀ ਤੁਸੀਂ ਫਿਰ ਪਾਰਟੀ ਲੈਵਲ ਤੇ ਗੱਲ ਕਰ ਲਓ ਆਪ, ਤੁਸੀਂ ਕਿਸ ਕੋਈ ਬੰਦੇ ਪਾ ਲਓ। ਕਹਿੰਦੇ ਨਹੀਂ ਜੀ। ਚਲੋ ਇਹਨਾਂ ਨੇ ਇਸ ਗੱਲ ਦੀ ਪ੍ਰਵਾਨਗੀ ਕਰ ਲਈ ਵੀ ਅਸੀਂ ਦਾਅਵਾ ਪਾ ਲਾਂਗੇ। ਦਾਅਵੇ ਦੇ ਵਿੱਚ ਇਹਨਾਂ ਨੇ ਮੈਨੂੰ ਡਾਕੂਮੈਂਟ ਦਿੱਤੇ, ਅਸੀਂ ਨੋਟਿਸ ਕੱਢੇ ਬੈਂਕਾਂ ਨੂੰ ਜਿੱਥੇ ਲਿਮਟਾਂ ਚੱਲਦੀਆਂ ਸੀਗੀਆਂ ਤੇ ਪਾਰਟੀਆਂ ਨੂੰ ਨੋਟਿਸ ਕੱਢੇ ਜੀ। ਨੋਟਿਸ ਕੱਢਣ ਤੋਂ ਬਾਅਦ ਪਾਰਟੀਆਂ ਸਾਡੇ ਸੰਪਰਕ 'ਚ ਆਈਆਂ ਜੀ। ਪਾਰਟੀਆਂ ਨੂੰ ਸਮਝਾਇਆ, ਸਾਰੀ ਗੱਲ ਦੱਸੀ ਵੀ ਇਸ ਤਰ੍ਹਾਂ ਕਰਕੇ ਵੀ ਇਹ ਜਿਹੜੀ ਜ਼ਮੀਨ ਆ ਇਹ ਹੁਣ ਪਹਿਲਾਂ ਤੁਹਾਡਾ ਸਾਂਝਾ ਖਾਤਾ ਸੀ, ਹੁਣ ਜਗਜੀਤ ਸਿੰਘ ਦੇ ਹਿੱਸੇ ਆ ਗਈ ਆ, ਤੁਹਾਡੇ ਹਿੱਸੇ ਆਹ ਨੰਬਰ ਆ ਰਹੇ ਆ ਜਿਹੜੇ ਜਗਜੀਤ ਸਿੰਘ ਨੇ ਪਹਿਲਾਂ ਹੀ ਫੱਕ ਕਰਾਤੇ ਆ। ਇਸ ਸਾਰੇ ਕੰਮ ਦੀ ਜਿਹੜੀ ਹੈਗੀ ਆ ਫੀਸ ਬਾਈ ਹਜ਼ਾਰ ਰੁਪਏ ਤੈਅ ਹੋਈ ਸੀ, ਜਿਹਦੇ ਚੋਂ ਜਗਜੀਤ ਸਿੰਘ ਨੇ ਮੈਨੂੰ ਦਸ ਹਜ਼ਾਰ ਰੁਪਏ ਦੇ ਦਿੱਤੇ ਸੀ। ਉਹਨਾਂ ਪਾਰਟੀਆਂ ਨੂੰ ਐਗਰੀ ਕੀਤਾ ਜੀ, ਉਹਨਾਂ ਨੂੰ ਸਾਰੀ ਗੱਲ ਸਮਝਾਈ ਤੇ ਉਹ ਬੰਦਿਆਂ ਨੇ ਸਾਡੇ ਨਾਲ ਵਾਅਦਾ ਕੀਤਾ ਕਿ ਹੁਣ ਸਾਡੇ ਕੋਲ ਪੈਸੇ ਹੈ ਨਹੀਂਗੇ ਜੀ, ਅਸੀਂ ਥੋੜ੍ਹੇ ਬਹੁਤੇ ਟਾਈਮ ਤੱਕ ਨਾ ਝੋਨਾ ਵੱਢ ਕੇ ਤੇ ਅਸੀਂ ਲਿਮਟਾਂ ਫੱਕ ਕਰਾ ਦਾਂਗੇ। ਪਰ ਉਹਨਾਂ ਨੇ ਇੱਕ ਲਿਮਟ ਫੱਕ ਕਰਾਈ ਜੀ। ਇੱਕ ਲਿਮਟ ਫੱਕ ਕਰਾਉਣ ਤੋਂ ਬਾਅਦ ਅਸੀਂ ਉਹਨਾਂ ਦੀ ਉਹਨਾਂ ਦੀ ਲਿਮਟ ਵੀ ਬੰਨ੍ਹਤੀ ਮਤਲਬ ਕਿ, ਤੇ ਉਸ ਤੋਂ ਬਾਅਦ ਆ ਕਿ ਜਿਹੜੀ ਦੂਜੀ ਲਿਮਟ ਸੀਗੀ ਉਹ ਵੀ ਅਸੀਂ ਕੁਝ ਸਮੇਂ ਬਾਅਦ ਉਹਨਾਂ ਨੂੰ ਕਹਿ ਕੇ ਤੇ ਫੱਕ ਕਰਵਾਤੀ ਜੀ। ਫੱਕ ਕਰਾਉਣ ਤੋਂ ਬਾਅਦ ਜਿਹੜਾ ਮੈਨੂੰ ਜਗਜੀਤ ਸਿੰਘ ਨੇ ਕੰਮ ਕਿਹਾ ਸੀਗਾ, ਨੋਟਿਸ ਕੱਢਣ ਤੋਂ ਬਾਅਦ ਸਾਰਾ ਕੁਝ ਕਲੀਅਰ ਹੋ ਗਿਆ ਜੀ, ਜ਼ਮੀਨ ਬਿਲਕੁਲ ਸਾਫ਼ ਹੋ ਗਈ, ਉਹਨਾਂ ਦੀ ਮਾਲਕੀ ਉਹਨਾਂ ਕੋਲੇ ਚਲੀ ਗਈ। ਮੇਰੀ ਫੀਸ ਦੇ ਵਿੱਚੋਂ ਮੈਨੂੰ ਦਸ ਹਜ਼ਾਰ ਰੁਪਇਆ ਆਇਆ ਸੀਗਾ, ਬਾਰਾਂ ਹਜ਼ਾਰ ਰੁਪਇਆ ਮੇਰਾ ਪੈਂਡਿੰਗ ਹੈ ਜੀ। ਇਹ ਕੁਛ ਟਾਈਮ ਬਾਅਦ ਤਕਰੀਬਨ ਦੋ ਸਾਲ ਦੇ ਬਾਅਦ ਮੇਰੇ ਕੋਲੇ ਇੱਕ ਬਲਵਿੰਦਰ ਸਿੰਘ ਨਾਂ ਦਾ ਬੰਦਾ ਆਇਆ, ਜਿਹੜਾ ਆਮ ਆਦਮੀ ਪਾਰਟੀ ਦਾ ਆਪਦੇ ਆਪ ਨੂੰ ਆਗੂ ਦੱਸਦਾ ਜੀ। ਕਹਿੰਦਾ ਜੀ ਜਿਹੜੇ ਤੁਸੀਂ ਜਗਜੀਤ ਸਿੰਘ ਤੋਂ ਦੋ ਸਾਲ ਪਹਿਲਾਂ ਪੈਸੇ ਲਏ ਆ ਉਹ ਤੁਸੀਂ ਗਲਤ ਲਏ ਆ, ਤੁਸੀਂ ਮੈਨੂੰ ਵਾਪਸ ਕਰੋ। ਮੈਂ ਕਿਹਾ ਜੀ ਪਹਿਲੀ ਗੱਲ ਤਾਂ ਤੁਸੀਂ ਨਾਲ ਨਹੀਂ ਸੀਗੇ, ਤੁਸੀਂ ਮੈਨੂੰ ਪੈਸੇ ਦਵਾਏ ਨਹੀਂਗੇ, ਆਪਣੀ ਕੋਈ ਗੱਲ ਨਹੀਂ ਹੋਈ, ਮੈਂ ਤੁਹਾਨੂੰ ਜਾਣਦਾ ਨਹੀਂਗਾ, ਤੁਸੀਂ ਜਗਜੀਤ ਸਿੰਘ ਨੂੰ ਲਿਆਓ, ਆਪਾਂ ਬੈਠ ਕੇ ਆਪਾਂ ਗੱਲ ਕਰ ਲਾਂਗੇ। ਪਰ ਉਹਨਾਂ ਨੇ ਜਗਜੀਤ ਸਿੰਘ ਨੂੰ ਤਾਂ ਲਿਆਂਦਾ ਨਹੀਂਗਾ ਜੀ। ਮੇਰੇ ਪਿੰਡ ਦੇ ਸਰਪੰਚ ਸਾਹਿਬ ਨੂੰ ਮੇਰੀ ਕੰਪਲੇਂਟ ਕੀਤੀ ਜੀ। ਸਰਪੰਚ ਸਾਹਿਬ ਕਹਿੰਦੇ ਵੀ ਸਾਡੇ ਪਿੰਡ ਦਾ ਬੰਦਾ ਬਹੁਤ ਵਧੀਆ ਇਹ, ਜੇ ਕੋਈ ਇੱਕ ਪਰਸੈਂਟ ਦੀ ਵੀ ਗਲਤੀ ਨਿਕਲਦੀ ਤੁਸੀਂ ਮੇਰੇ ਕੋਲੋਂ ਦਸ ਹਜ਼ਾਰ ਰੁਪਏ ਲੈ ਜਾਓ। ਇਹ ਤਕਰੀਬਨ ਛੇ ਮਹੀਨੇ ਪਹਿਲਾਂ ਦੀ ਗੱਲ ਹੈ ਜੀ। ਫਿਰ ਇਹ ਬੰਦੇ ਨੇ ਕੋਈ ਗੱਲ ਨਹੀਂ ਕੀਤੀ ਜੀ, ਕੋਈ ਮੇਰੇ ਕੋਲੇ ਆਇਆ ਨਹੀਂਗਾ ਇਹ, ਪਰ ਅੰਦਰੇ ਅੰਦਰ ਰੰਜਿਸ਼ ਪਾਲੀ ਰੱਖੀ ਕਿ ਮੈਨੂੰ ਦਸ ਹਜ਼ਾਰ ਰੁਪਈਆ ਨਹੀਂ ਦਿੱਤਾ।
ਕਿਹੜੇ ਬੰਦੇ ਨੇ?
ਬਲਵਿੰਦਰ ਸਿੰਘ ਖਾਲਸੇ ਨੇ, ਮਾਹਲਾ ਕਲਾਂ ਤੋਂ, ਕੋਈ ਆਮ ਆਦਮੀ ਪਾਰਟੀ ਦਾ ਆਗੂ ਦੱਸਦਾ ਜੀ ਆਪਦੇ ਆਪ ਨੂੰ।
ਫਿਰ ਕੀ ਹੋਇਆ ਕਿ ਕੱਲ ਬਾਈ ਪੰਜ ਦੋ ਹਜ਼ਾਰ ਪੱਚੀ ਨੂੰ ਮੈਨੂੰ ਬੈਂਕ ਤੋਂ ਇਨਫੋਰਮ ਆਇਆ ਕਿ ਆਡਿਟ ਚੱਲੀ ਜਾਂਦਾ ਜੀ, ਦੋ ਫਾਈਲਾਂ ਦੇ ਵਿੱਚ ਨਾ ਆਬਜੈਕਸ਼ਨ ਨਿਕਲਿਆ, ਤੁਸੀਂ ਆ ਕੇ ਚੈੱਕ ਕਰੋ ਜੀ, ਜੇ ਕੁਛ ਸਹੀ ਕਰਨ ਵਾਲਾ ਤਾਂ ਸਹੀ ਕਰਕੇ ਜਾਓ। ਚਲੋ ਮੈਂ ਤਿੰਨ ਕੁ ਵਜੇ ਗਿਆ ਜੀ, ਉੱਥੇ ਤਕਰੀਬਨ ਸਵਾ ਕੁ ਪੰਜ ਵਜੇ ਤੱਕ ਸਾਡਾ ਜਿਹੜਾ ਕੰਮ ਚੱਲਿਆ ਜੀ। ਕੰਮ ਕਰਨ ਤੋਂ ਬਾਅਦ ਮੈਂ ਬਾਹਰ ਨਿਕਲਿਆ, ਉੱਥੇ ਪਹਿਲਾਂ ਤੋਂ ਹੀ ਬਲਵਿੰਦਰ ਸਿੰਘ ਖਾਲਸਾ ਤੇ ਇੱਕ ਮਨਦੀਪ ਸਿੰਘ ਨਾਂ ਦਾ ਬੰਦਾ, ਇਹ ਦੋਨੇ ਉੱਥੇ ਮਤਲਬ ਕਿ ਮੇਰੇ ਨਾਲ ਲੜਾਈ ਝਗੜਾ ਕਰਨ ਦੀ ਨੀਅਤ ਨਾਲ ਉੱਥੇ ਘੁੰਮ ਰਹੇ ਸੀਗੇ। ਜਦੋਂ ਮੈਂ ਬਾਹਰ ਨਿਕਲਿਆ, ਮੈਨੂੰ ਕਹਿੰਦੇ ਹਾਂ ਵੀ ਹੁਣ ਤੂੰ ਸਾਡੇ ਪਿੰਡ ਆਇਆ, ਦੱਸ ਕਿਵੇਂ ਕਰਾਉਣੀ ਆ। ਮੈਂ ਕਿਹਾ ਜੀ ਤੁਹਾਡੇ ਨਾਲ ਕੋਈ ਮੇਰਾ ਰੌਲਾ ਹੀ ਨਹੀਂ, ਦੱਸੋ ਕੀ ਰੌਲਾ ਕੀ। ਕਹਿੰਦਾ ਅਸੀਂ ਤੇਰੇ ਦਫ਼ਤਰ ਗਏ ਸੀਗੇ ਪੈਸੇ ਲੈਣ, ਤੂੰ ਸਾਨੂੰ ਕਿਹਾ ਸੀਗਾ ਤੈਨੂੰ ਦੇਖਾਂਗੇ। ਮੈਂ ਕਿਹਾ ਮੈਂ ਦੇਖਾਂਗੇ ਨਹੀਂ ਕਿਹਾ ਸੀਗਾ, ਮੈਂ ਇਹ ਗੱਲ ਕਹੀ ਸੀ ਕਿ ਜਗਜੀਤ ਸਿੰਘ ਨੂੰ ਲੈ ਆ, ਆਪਾਂ ਬੈਠ ਕੇ ਆਪਾਂ ਗੱਲ ਕਰ ਲਾਂਗੇ। ਮੇਰੀ ਫੀਸ ਉਹਨਾਂ ਵੱਲ ਪੈਂਡਿੰਗ ਆ, ਪਰ ਉਹਨਾਂ ਦਾ ਮੈਂ ਕੰਮ ਫਿਰ ਵੀ ਕਰਤਾ ਹੈ। ਪਰ ਇੰਨਾ ਕਹਿਣ ਦੇ ਬਾਵਜੂਦ ਸੀ ਕਿ ਇਹ ਬੰਦੇ ਮੇਰੇ ਗਲ ਪੈ ਗਏ ਜੀ। ਇਹਨਾਂ ਨੇ ਮੇਰੇ ਨਾਲ ਧੱਕਾ ਮੁੱਕੀ ਕੀਤਾ ਜੀ। ਮੇਰੇ ਇੱਕ ਗਲ ਦੇ ਵਿੱਚ ਚੇਨ ਵੀ ਸੀਗੀ ਜੀ ਸੋਨੇ ਦੀ, ਉਹ ਧੱਕੇ ਮੁੱਕੀ ਦੌਰਾਨ ਉਹ ਵੀ ਮੇਰੇ ਗਲ ਦੇ ਵਿੱਚੋਂ ਗਾਇਬ ਹੋ ਗਈ ਜੀ। ਉੱਥੇ ਡਿੱਗੀ ਜਾਂ ਇਹਨਾਂ ਕੋਲੇ ਆ, ਪਰ ਮੈਂ ਇਹ ਗੱਲ ਕਹੂੰਗਾ ਕਿ ਮੇਰੀ ਚੇਨ ਇਹਨਾਂ ਬੰਦਿਆਂ ਨੇ ਖਿੱਚੀ ਹੈ ਜੀ, ਕਿਉਂਕਿ ਤੀਜੇ ਬੰਦੇ ਨੇ ਮੈਨੂੰ ਟੱਚ ਹੀ ਨਹੀਂ ਕੀਤਾ ਗਾ, ਨਾ ਮੈਂ ਡਿੱਗਿਆ ਜੀ। ਫਿਰ ਕੀ ਆ ਕਿ ਇਹ ਬੰਦੇ ਉੱਥੇ ਮੇਰੀ ਗੱਡੀ ਦੀ ਚਾਬੀ ਮੇਰੇ ਕੋਲ ਖੋਹੀ ਜੀ ਇਹਨਾਂ ਨੇ। ਚਾਬੀ ਖੋਹਣ ਤੋਂ ਬਾਅਦ ਇਹ ਬੰਦੇ ਕਹਿੰਦੇ ਸੀਗੇ ਕਿ ਅਸੀਂ ਗੱਡੀ ਲੈ ਕੇ ਜਾਣੀ ਹੈ ਜੀ, ਪਰ ਉੱਥੇ ਇਕੱਠ ਬਹੁਤ ਹੋ ਗਿਆ ਸੀਗਾ ਜੀ, ਲੋਕਾਂ ਨੇ ਤੇ ਬੈਂਕ ਦੇ ਸਟਾਫ ਨੇ ਆ ਕੇ ਮੇਰੀ ਚਾਬੀ ਮੈਨੂੰ ਦਵਾਈ ਤੇ ਮੇਰੀ ਜਿਹੜਾ ਹੈਗਾ ਵੀ ਮੈਨੂੰ ਬਚਾ ਕੇ ਤੇ ਬੈਂਕ ਦੇ ਵਿੱਚ ਬਿਠਾਤਾ ਜੀ। ਮੈਂ ਸਾਡੇ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਰਵਿੰਦਰ ਬਰਾੜ ਜੀ, ਉਹਨਾਂ ਦੇ ਨਾਲ ਗੱਲ ਕੀਤੀ ਮੌਕੇ ਤੇ, ਤੇ ਸਾਡੇ ਪਿੰਡ ਦੇ ਸਰਪੰਚ ਸਾਹਿਬ ਜਸਵਿੰਦਰ ਸਿੰਘ ਜੀ ਰਾਜਾ ਬਰਾੜ, ਉਹਨਾਂ ਨਾਲ ਗੱਲ ਕੀਤੀ। ਚਲੋ ਇਹ ਸਾਰੇ ਬੰਦੇ ਸਾਡੇ ਬਾਰ ਦੇ ਮੈਂਬਰ ਵੀ ਤੇ ਪ੍ਰਧਾਨ ਸਾਹਿਬ ਵੀ ਪਹੁੰਚ ਗਏ ਤੇ ਸਰਪੰਚ ਸਾਹਿਬ ਵੀ ਪਹੁੰਚ ਗਏ ਜੀ, ਤੇ ਮਾਹਲਾ ਕਲਾਂ ਦੇ ਲੋਕ ਵੀ ਇਕੱਠੇ ਹੋ ਗਏ। ਜਦੋਂ ਕਿ ਮਾਹਲਾ ਕਲਾਂ ਦੇ ਲੋਕ ਬਾਰ-ਬਾਰ ਇਹ ਕਹਿ ਰਹੇ ਸੀ ਕਿ ਜੇਕਰ ਕੋਈ ਗੱਲ ਸੀਗੀ ਤਾਂ ਤੁਸੀਂ ਪਿੰਡ ਆਏ ਬੰਦੇ ਤੇ ਹਮਲਾ ਨਹੀਂ ਸੀ ਕਰਨਾ, ਤੁਸੀਂ ਬੈਂਕ ਦੇ ਵਿੱਚ ਬੈਠ ਕੇ ਕਿਸੇ ਸਾਂਝੀ ਜਗ੍ਹਾ ਬੈਠ ਕੇ ਜਾਂ ਉਹਦੇ ਦਫ਼ਤਰ ਬੈਠ ਕੇ ਤੁਸੀਂ ਗੱਲ ਕਰਨੀ ਸੀਗੀ। ਮੈਂ ਕਿਹਾ ਜੀ ਇਸ ਬੰਦੇ ਨਾਲ ਮੇਰਾ ਕੋਈ ਰੌਲਾ ਹੀ ਹੈ ਨਹੀਂਗਾ, ਇਹ ਤਾਂ ਬੰਦਾ ਖਾਮਖਾ ਨਜਾਇਜ਼ ਭਾਲਦਾ ਸੀਗਾ ਪੈਸੇ ਕਿ ਮੈਨੂੰ ਪੈਸੇ ਦਿੱਤੇ ਜਾਣ। ਜਦੋਂ ਕਿ ਅੱਜ ਡੀਐਸਪੀ ਸਾਹਿਬ ਨਾਲ ਇਹ ਗੱਲ ਹੋਈ ਹੈ ਜੀ ਇਸ ਮੁੱਦੇ ਤੇ, ਡੀਐਸਪੀ ਸਾਹਿਬ ਦੇ ਕੋਲੇ ਸਾਰੇ ਤੱਥ ਰੱਖੇ ਆ ਜੀ, ਸਾਡੇ ਕੋਲੇ ਨੋਟਿਸਾਂ ਦੀਆਂ ਕਾਪੀਆਂ ਜਿਹੜੇ ਨੋਟਿਸ ਕੱਢੇ, ਜ਼ਮੀਨ ਕਲੀਅਰ ਕਰਾਈ, ਫੱਕ ਸਰਟੀਫਿਕੇਟ ਸਾਡੇ ਕੋਲ ਮੌਜੂਦ ਆ ਜੀ। ਉੱਥੇ ਜਿਹੜਾ ਜਗਜੀਤ ਸਿੰਘ ਉਹਨੇ ਵੀ ਕਬੂਲ ਇਹ ਗੱਲ ਕੀਤੀ, ਹਾਂਜੀ ਬਾਈ ਹਜ਼ਾਰ ਰੁਪਏ 'ਚ ਗੱਲ ਹੋਈ ਸੀਗੀ, ਦਸ ਹਜ਼ਾਰ ਦਿੱਤਾ, ਬਾਰਾਂ ਹਜ਼ਾਰ ਦੇਣਾ ਹਲੇ, ਪਰ ਰੌਲਾ ਮੇਰਾ ਕੋਈ ਨਹੀਂ ਗਾ ਵਕੀਲ ਸਾਹਿਬ ਨਾਲ। ਫਿਰ ਉਸ ਬੰਦੇ ਤੋਂ ਪੁੱਛਿਆ ਵੀ ਤੇਰਾ ਕੀ ਰੌਲਾ ਬਈ, ਪਰ ਉਸ ਬੰਦੇ ਨੂੰ ਕੋਈ ਜਿਹੜਾ ਠੋਸ ਜਵਾਬ ਨਹੀਂ ਆਇਆ ਜੀ।
ਅੱਜ ਅਸੀਂ ਡੀਐਸਪੀ ਸਾਹਿਬ ਨੂੰ ਮਿਲੇ ਹਾਂ ਜੀ। ਡੀਐਸਪੀ ਸਾਹਿਬ ਨੇ ਸਾਡੀ ਬਹੁਤ ਵਧੀਆ ਢੰਗ ਨਾਲ ਗੱਲ ਸੁਣੀ ਆ ਜੀ। ਅਸੀਂ ਤਹਿ ਦਿਲੋਂ ਡੀਐਸਪੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਔਰ ਪ੍ਰਸ਼ਾਸਨ ਪਾਸੋਂ ਅਸੀਂ ਮੰਗ ਕਰਦੇ ਹਾਂ ਜੀ ਕਿ ਇਹੋ ਜਿਹੇ ਜਿਹੜੇ ਹੈਗੇ ਆ ਸ਼ਰਾਰਤੀ ਅਨਸਰਾਂ ਨੂੰ ਨੱਥ ਪਾਈ ਜਾਵੇ, ਸਾਨੂੰ ਇਨਸਾਫ ਦਿਵਾਇਆ ਜਾਵੇ। ਤੇ ਨਾਲ ਹੀ ਮੈਂ ਜਿਹੜਾ ਹੈਗਾ ਜੀ ਆਮ ਆਦਮੀ ਪਾਰਟੀ ਦੇ ਜਿਹੜੇ ਉੱਚ ਪੱਧਰੀ ਨੇਤਾ ਜੀ, ਉਹਨਾਂ ਨੂੰ ਵੀ ਮੈਂ ਕਹੂੰਗਾ ਜੀ ਕਿ ਇਸ ਤਰ੍ਹਾਂ ਦੇ ਬੰਦਿਆਂ ਨੂੰ ਤੁਸੀਂ ਜਿਹੜਾ ਪਾਵਰਾਂ ਦੇ ਕੇ ਜੀ ਤੁਸੀਂ ਸ਼ਾਇਦ ਹੋ ਸਕਦਾ ਵੀ ਮੇਰੇ ਖਿਆਲ ਮੁਤਾਬਕ ਗਲਤ ਕਰ ਰਹੇ ਹੋ। ਜਿਹੜਾ ਪਾਰਟੀ ਦੀ ਵੀ ਜਿਹੜੀ ਛਵੀ ਖਰਾਬ ਹੋ ਰਹੀ ਹੈ ਤੇ ਜਿਹੜਾ ਹੈਗਾ ਵੀ ਆਮ ਪਬਲਿਕ ਦੀ ਵੀ ਛਵੀ ਖਰਾਬ ਹੋ ਰਹੀ ਹੈ ਜੀ। ਤੇ ਕਿਰਪਾ ਕਰਕੇ ਇਸ ਵੱਲ ਧਿਆਨ ਦਿੱਤਾ ਜਾਵੇ, ਕਿਉਂਕਿ ਮੈਂ ਵੀ ਜਿਹੜਾ ਹੈਗਾ ਵੀ ਆਮ ਆਦਮੀ ਪਾਰਟੀ ਦੇ ਲੀਗਲ ਵਿੰਗ ਦੇ ਵਿੱਚ ਹਾਂ ਜੀ। ਪਰ ਇਹ ਬੰਦੇ ਸਰਕਾਰ ਦਾ ਜਿਹੜਾ ਹੈਗਾ ਦਬਾਅ ਪਾ ਕੇ ਤੇ ਸਾਨੂੰ ਜਿਹੜਾ ਹਰਾਸ ਕਰ ਰਹੇ ਆ। ਅੱਜ ਮੇਰੇ ਨਾਲ ਇਸ ਤਰ੍ਹਾਂ ਦੀ ਮਿਸਹੈਪਨਿੰਗ ਹੋਈ ਹੈ ਜੀ, ਕੱਲ ਕਿਸੇ ਹੋਰ ਵਕੀਲ ਸਾਹਿਬ ਨਾਲ ਕਰਨਗੇ। ਅਸੀਂ ਆਪਦੇ ਸਟੈਂਡ ਤੇ ਪੂਰੀ ਤਰ੍ਹਾਂ ਜਿਹੜਾ ਹੈਗਾ ਜੀ ਖੜੇ ਹੋਏ ਆ। ਮੇਰੇ ਨਾਲ ਮੇਰੀ ਬਾਰ ਐਸੋਸੀਏਸ਼ਨ ਸਾਰੀ ਖੜੀ ਹੋਈ ਹੈ ਜੀ, ਬਾਰ ਐਸੋਸੀਏਸ਼ਨ ਮੋਗਾ ਜੀ, ਬਾਰ ਐਸੋਸੀਏਸ਼ਨ ਫਰੀਦਕੋਟ ਜੀ, ਔਰ ਮੇਰੇ ਨਾਲ ਮਜ਼ਦੂਰ ਤੇ ਕਿਸਾਨ ਜਥੇਬੰਦੀਆਂ ਵੀ ਖੜੀਆਂ ਹੋਈਆਂ। ਅਸੀਂ ਜਿਹੜਾ ਹੈਗਾ ਇਨਸਾਫ ਬਿਲਕੁਲ ਲੈ ਕੇ ਰਵਾਂਗੇ ਜੀ। ਸਾਡੇ ਤੇ ਕਿਸੇ ਕਿਸਮ ਦਾ ਕੋਈ ਜਿਹੜਾ ਹੈਗਾ ਦਬਾਅ ਪ੍ਰੈਸ਼ਰ ਅਸੀਂ ਉਹਨੂੰ ਨਹੀਂ ਸਹਿਣ ਕਰਾਂਗੇ।
ਕਾਰਨ ਬਰਾੜ ਸਾਹਿਬ ਬੇਸਿਕਲੀ ਤਾਂ ਇਹ ਲੱਗਦਾ ਵੀ ਇਹ ਨਾ ਪੰਜ ਚਾਰ ਮਹੀਨੇ ਪਹਿਲਾਂ ਮੇਰੇ ਕੋਲੇ ਵੀ ਇੱਕ ਬੰਦਾ ਆਇਆ ਸੀ ਤੇ ਉਹਨੇ ਮੈਨੂੰ ਕਿਹਾ ਸੀਗਾ ਕਿ ਵਕੀਲ ਸਾਹਿਬ ਨਾਲ ਨਾ ਵੀ ਸਾਡਾ ਕੋਈ ਫੀਸ ਦਾ ਲੈਣ ਦੇਣ ਆ ਤੇ ਸਾਡੀ ਫੀਸ ਨਹੀਂ ਉਹ ਮੋੜ ਰਹੇ। ਜਦੋਂ ਕਿ ਮੈਂ ਉਹਨਾਂ ਨੂੰ ਕਿਹਾ ਸੀਗਾ ਵੀ ਵੀਰ ਜੀ, ਫੀਸ ਹੁੰਦੀ ਹੈ ਜਿਹੜੀ ਐਡਵੋਕੇਟ ਦੀ, ਤੁਸੀਂ ਕੇਸ ਜਿੱਤੋਂ ਚਾਹੇ ਹਾਰੋ, ਹਾਰ ਜਾਣ ਦੀ ਸੂਰਤ ਦੇ ਵਿੱਚ ਫੀਸ ਆ ਜਿਹੜੀ ਉਹ ਵਾਪਸ ਨਹੀਂ ਹੁੰਦੀ ਹੁੰਦੀ। ਬਾਕੀ ਮੈਂ ਉਹਨਾਂ ਨੂੰ ਇਹ ਕਿਹਾ ਸੀਗਾ ਕਿ ਤੁਸੀਂ ਲਿਖਤੀ ਤੌਰ ਤੇ ਲੈ ਕੇ ਆਓ, ਆਪਾਂ ਕੰਸੀਡਰ ਕਰ ਲਾਂਗੇ, ਵਕੀਲ ਸਾਹਿਬ ਨੂੰ ਬੁਲਾ ਲਾਂਗੇ। ਪਰ ਜਿਹੜਾ ਉਹਨਾਂ ਨੇ ਕੱਲ ਇਹ ਕੀਤਾ ਵੀ ਆਪ ਕਾਨੂੰਨ ਨੂੰ ਹੱਥ 'ਚ ਲੈ ਕੇ ਤੇ ਉਹਨਾਂ ਨਾਲ ਧੱਕਾ ਮੁੱਕੀ ਕੀਤੀ ਆ, ਹੱਥੋਂ ਪਾਈ ਕੀਤੀ ਆ ਜਾਂ ਉਹਨਾਂ ਤੇ ਅਸੌਲਟ ਕੀਤਾ, ਉਹ ਜਿਹੜਾ ਉਹ ਕਿਸੇ ਵੀ ਤਰੀਕੇ ਬਖਸ਼ਿਆ ਨਹੀਂ ਜਾਊਗਾ। ਇਹਦੇ ਸਬੰਧ ਦੇ ਵਿੱਚ ਵਕੀਲ ਸਾਹਿਬ ਆਪਣੀ ਕਾਰਵਾਈ ਕਰ ਰਹੇ ਆ। ਜਿਉ ਜੀ ਵੀ ਉਹਨਾਂ ਨੂੰ ਜ਼ਰੂਰਤ ਪਊਗੀ ਕਿਤੇ ਪ੍ਰੋਟੈਸਟ ਕਰਨ ਦੀ ਜਾਂ ਸਰਕਾਰ ਤੱਕ ਪਹੁੰਚ ਕਰਨ ਦੀ, ਉਹਨਾਂ ਦੇ ਅਸੀਂ ਨਾਲ ਖੜੇ ਹਾਂ, ਉਹਨਾਂ ਦੇ ਨਾਲ ਅਸੀਂ ਜਾਵਾਂਗੇ।
ਲਗਾਤਾਰ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਹਮਲੇ, ਭਾਵੇਂ ਉਹ ਪੱਤਰਕਾਰ ਹੋਣ ਤੇ ਭਾਵੇਂ ਵਕੀਲ, ਹੋ ਰਹੇ ਹੈਗੇ ਆ, ਤੁਸੀਂ ਇਸ ਸੰਬੰਧ ਚ ਕਿਵੇਂ ਲੈਣੇ?
ਜੀ ਬਿਲਕੁਲ, ਕਾਫੀ ਥਾਵਾਂ ਤੇ ਇਹ ਘਟਨਾਵਾਂ ਆਈਆਂ ਵੀ ਵਕੀਲਾਂ ਤੇ ਤੇ ਪੱਤਰਕਾਰਾਂ ਤੇ ਹਮਲੇ ਜਿਹੜੇ ਹੋਏ ਆ। ਦੇਖੋ, ਵੈਸੇ ਤਾਂ ਇਹ ਹੁੰਦਾ ਬਰਾੜ ਸਾਹਿਬ ਵੀ ਲੋਕਤੰਤਰ ਦਾ ਜਿਹੜਾ ਥੰਮ ਮੰਨੀਆਂ ਜਾਂਦੀਆਂ ਇਹ ਜਿਹੜੇ ਪ੍ਰੋਫੈਸ਼ਨ ਹੁੰਦੇ ਆ, ਵਕੀਲ ਹੋ ਗਏ, ਪੱਤਰਕਾਰ ਹੋ ਗਏ, ਡਾਕਟਰ ਹੋ ਗਏ, ਸਰਕਾਰਾਂ ਅਕਸਰ ਹੀ ਕੋਸ਼ਿਸ਼ ਕਰਦੀਆਂ ਹੁੰਦੀਆਂ ਕਿ ਜਿਹੜੇ ਇਸ ਤਰ੍ਹਾਂ ਦੇ ਬੰਦੇ ਉਹਨਾਂ ਨੂੰ ਦਬਾ ਕੇ ਰੱਖਿਆ ਜਾਵੇ। ਤਾਂ ਇਹ ਵੀ ਜਿਵੇਂ ਹੁਣ ਬੰਦਾ ਪਤਾ ਲੱਗਿਆ ਜਿਨ੍ਹਾਂ ਨੇ ਹਮਲਾ ਕੀਤਾ ਵਕੀਲ ਸਾਹਿਬ ਤੇ, ਉਹ ਵੀ ਸਿਆਸੀ ਤੌਰ ਤੇ ਆਪਣੀ ਪਹੁੰਚ ਆ ਜਿਹੜੀ ਉਹ ਪੂਰੀ ਰੱਖਦੇ ਆ। ਆਪਣੀ ਸਿਆਸੀ ਧੌਂਸ ਜਮਾਉਣ ਦੀ ਖਾਤਰ ਉਹਨਾਂ ਨੇ ਕਿਹਾ ਕਿ ਜੀ ਤੁਹਾਡੀ ਬਾਰ ਐਸੋਸੀਏਸ਼ਨ ਆ ਜਿਹੜੀ ਉਹ ਕੀ ਕਰ ਲੂਗੀ, ਪਰ ਅਸੀਂ ਹੁਣ ਉਹਨਾਂ ਨੂੰ ਦੱਸਾਂਗੇ ਕਿ ਸਾਡੀ ਬਾਰ ਐਸੋਸੀਏਸ਼ਨ ਕੀ ਕਰ ਸਕਦੀ ਹੈ, ਕਿਉਂਕਿ ਕੋਈ ਚਾਹੇ ਰਾਜਨੀਤਿਕ ਕਿੱਡਾ ਵੀ ਹੋਵੇ, ਪਰ ਉਹ ਕਾਨੂੰਨ ਤੋਂ ਵੱਡਾ ਨਹੀਂ ਹੁੰਦਾ ਗਾ। ਤੇ ਇਸ ਕਰਕੇ ਕੋਈ ਗੱਲ ਨਹੀਂ, ਉਹਨਾਂ ਦਾ ਜਿਹੜਾ ਦਿਮਾਗ ਜੇਕਰ ਕਿਸੇ ਬੰਦੇ ਦਾ ਖਰਾਬ ਆ ਤਾਂ ਉਹ ਸਾਨੂੰ ਦਰੁਸਤ ਕਰਨਾ ਹੁੰਦਾ।
ਬਿਲਕੁਲ, ਧੰਨਵਾਦ ਵਕੀਲ ਸਾਹਿਬ। ਅਮ ਸਰਦਾਰ ਹਰਜੀਤ ਸਿੰਘ ਬਰਾੜ ਉਹਨਾਂ ਨੇ, ਜੋ ਸਾਬਕਾ ਬਾਰ ਦੇ ਪ੍ਰਧਾਨ ਹੈਗੇ, ਇਹਨਾਂ ਵੱਲੋਂ ਦੱਸਿਆ ਗਿਆ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਹੋਰ ਜਿਹੜਾ ਇਹ ਮਾਮਲਾ ਅੱਗੇ ਵੱਧ ਸਕਦਾ ਹੈਗਾ, ਪਰ ਇਹਦੇ ਸੰਬੰਧ ਦੇ ਵਿੱਚ ਜਿਹੜੀ ਦੂਸਰੀ ਧਿਰ ਹੈਗੀ ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਉਹਨਾਂ ਦਾ ਕੀ ਕਹਿਣਾ, ਵੀ ਉਹਨਾਂ ਨੇ ਵਕੀਲ ਨਾਲ ਕੁੱਟਮਾਰ ਕੀਤੀ ਹੈ ਜਾਂ ਕੋਈ ਹੋਰ ਕਹਾਣੀ ਹੈ ਤੇ ਕਾਰਨ ਕੀ ਰਹੇ ਹੈਗੇ। ਬਲਵਿੰਦਰ ਸਿੰਘ।
ਹਾਂਜੀ।
ਇੱਕ ਕੋਈ ਵਕੀਲ ਨੂੰ ਲੈ ਕੇ ਕੋਈ ਮਾਮਲਾ ਸਾਹਮਣੇ ਆਇਆ ਤੇ ਜਿਹਦੇ ਵਿੱਚ ਤੁਹਾਡਾ ਨਾਮ ਵੀ ਆਇਆ, ਉਹ ਕੀ ਕਹਾਣੀ ਕੀ ਹੈ?
ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਤੁਹਾਡਾ ਮੀਡੀਆ ਵੀਰਾਂ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਮੇਰਾ ਪੱਖ ਸੁਣਨਾ ਚਾਹਿਆ। ਪਰ ਜਾਣੀ ਕਿ ਦੇਖੋ ਜੀ, ਉਹ ਕੋਈ ਐਡਾ ਮਸਲਾ ਨਹੀਂ ਸੀਗਾ, ਕਿਉਂਕਿ ਉਹ ਕੋਈ ਪੈਸੇ ਦੇ ਲੈਣ ਦੇਣ ਦੇ ਸੰਬੰਧ ਦੇ ਵਿੱਚ ਗੱਲਬਾਤ ਹੋਈ ਤੇ ਉੱਥੇ ਬਸ ਜਾਣੀ ਕਿ ਸਾਡੀ ਉਸ ਗੱਲ ਨੂੰ ਲੈ ਕੇ ਮਾੜੀ ਮੋਟੀ ਤੂੰ ਤੂੰ ਮੈਂ ਮੈਂ ਹੋਈ। ਹੋਰ ਸਾਰੇ ਜਿੰਨੀ ਬਾਰ ਐਸੋਸੀਏਸ਼ਨ ਸਾਰੇ ਆਪਣੇ ਭਰਾ ਹੈ, ਜਿੱਥੇ ਵੀ ਮੈਨੂੰ ਬੁਲਾਉਣਗੇ ਮੈਂ ਉੱਥੇ ਬੈਠ ਕੇ ਉਹਨਾਂ ਦੇ ਨਾਲ ਗੱਲਬਾਤ ਕਰਨ ਨੂੰ ਤਿਆਰ ਹਾਂ। ਜਿੱਥੇ ਮੈਨੂੰ ਉਹ ਕਹਿਣਗੇ ਮੈਂ ਉੱਥੇ ਆ ਕੇ ਉਹਨਾਂ ਨਾਲ ਟੇਬਲ ਤੇ ਬੈਠ ਕੇ ਗੱਲ ਕਰਨ ਨੂੰ ਤਿਆਰ ਹਾਂ। ਕੋਈ ਇਹੋ ਜਿਹੀ ਗੱਲ ਨਹੀਂ। ਬਾਕੀ ਜਿਹੜਾ ਕੋਈ ਮੀਡੀਆ ਦੇ ਵਿੱਚ ਕੋਈ ਮੇਰੇ ਖਿਲਾਫ ਕੋਈ ਇਸ ਤਰ੍ਹਾਂ ਦੀ ਵਧਾ ਚੜਾ ਕੇ ਕੀਤੀ ਜਾ ਰਹੀ ਹੈ, ਉਹ ਕੋਈ ਗੱਲਬਾਤ ਨਹੀਂ। ਉਹ ਸਿਰਫ ਆਪਣਾ ਜਿਹੜਾ ਟੀਆਰਪੀ ਵਾਸਤੇ ਕਰ ਰਹੇ ਆ, ਪਰ ਮੈਂ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਕੀਤੀ, ਨਾ ਕੋਈ ਅਸੀਂ ਨਾ ਕੋਈ ਹੱਥੋਂ ਪਾਈ ਹੋਇਆ। ਸਿਰਫ ਅਸੀਂ ਸਿਰਫ ਆਪਸ ਵਿੱਚ ਬੋਲ ਬੁਲਾਰੇ 'ਚ ਹੀ ਗੱਲ ਹੋਈ ਆ, ਹੋਰ ਕੋਈ ਗੱਲਬਾਤ ਨਹੀਂ ਹੋਈ। ਬਾਕੀ ਜਿੱਥੇ ਮੈਨੂੰ ਬੁਲਾਉਣਗੇ ਮੈਂ ਉੱਥੇ ਬੈਠ ਕੇ ਉਹਨਾਂ ਦੇ ਨਾਲ ਗੱਲਬਾਤ ਕਰਨ ਨੂੰ ਤਿਆਰ ਹਾਂ।
ਕੋਈ ਪੈਸਾ ਦਾ ਕੋਈ ਮਾਮਲਾ ਸੀ?
ਹਾਂਜੀ, ਪੈਸਿਆਂ ਦਾ ਮਾਮਲਾ ਸੀਗਾ ਕੋਈ। ਉਹ ਅਸੀਂ ਉਸੇ ਦੇ ਸੰਬੰਧ 'ਚ ਉਹਨਾਂ ਨੂੰ ਪੁੱਛਿਆ ਸੀਗਾ ਤੇ ਉਸੇ 'ਚ ਹੀ ਉਹ ਹਾਈਪਰ ਹੋ ਕੇ ਥੋੜਾ ਸਾਡੇ ਨਾਲ ਉਹਨਾਂ ਨੇ ਵੀ ਥੋੜੀ ਤਲਖੀ ਦੇ ਲਹਿਜੇ ਨਾਲ ਗੱਲ ਕਰਤੀ, ਬਸ ਉੱਥੋਂ ਹੀ ਥੋੜਾ ਜਿਹਾ ਮਾੜੀ ਮੋਟੀ ਜਦ ਬਹਿਸ ਹੋਈ, ਹੋਰ ਕੋਈ ਗੱਲਬਾਤ ਨਹੀਂ ਹੋਈ।
ਕੋਈ ਜਿਹੜਾ ਪੈਸੇ ਤੁਸੀਂ ਲੈਣੇ ਸੀ ਉਹਨਾਂ ਕੋਲੋਂ, ਕੋਈ ਕੰਮ ਕਰਾਈ ਦਾ?
ਹਾਂਜੀ, ਉਹਨਾਂ ਨੂੰ ਪੈਸੇ ਦਿੱਤੇ ਸੀਗੇ ਵੀ ਉਹਨਾਂ ਦੀ ਬਾਬਤ ਪੁੱਛਿਆ ਵੀ ਜਿਹੜਾ ਤੁਹਾਨੂੰ ਅਸੀਂ ਪੈਸੇ ਦਿੱਤੇ ਉਹ ਸਾਡਾ ਕੰਮ ਤਾਂ ਹੈ ਹੀ ਨਹੀਂ ਸੀਗਾ ਤੇ ਤੁਸੀਂ ਉਹਦਾ ਕੀ ਕੀਤਾ? ਉਹਨਾਂ ਨੂੰ ਇਸ ਗੱਲ ਦਾ ਕੋਈ ਅੱਗੋਂ ਜਵਾਬ ਨਹੀਂ ਆਇਆ ਤੇ ਇਸੇ ਜੀ ਗੱਲ 'ਚ ਉਹ ਹਾਈਪਰ ਹੋ ਗਏ।
ਕੁੱਟਮਾਰ ਕੋਈ ਨਹੀਂ ਹੋਈ?
ਨਹੀਂ ਜੀ ਨਹੀਂ, ਕੋਈ ਕਿਸੇ ਤਰ੍ਹਾਂ ਦੀ ਕੁੱਟਮਾਰ ਨਹੀਂ, ਕੁਛ ਨਹੀਂ, ਸਿਰਫ ਇੱਕ ਸਿਰਫ ਮਾੜੀ ਮੋਟੀ ਆਪਸੀ ਬੋਲ ਬੁਲਾਰਾ ਹੀ ਹੋਇਆ।